ਵਿਦਿਆਰਥੀਆਂ ਦਾ ਧਰਨਾ, ਅਧਿਆਪਕਾ ਦੀ ਬਦਲੀ ਦੀ ਮੰਗ, ਮੌਕੇ ਤੇ ਪਹੁੰਚੀ ਪੁਲਿਸ। ਇਹ ਦੋ ਤਸਵੀਰਾਂ ਜ਼ਿਲ੍ਹਾ ਫਾਜ਼ਿਲਕਾ ਦੇ ਕਸਬਾ ਬੱਲੂਆਣਾ ਦੇ ਸਰਕਾਰੀ ਸਮਾਰਟ ਸਕੂਲ ਦੀਆਂ ਨੇ, ਜਿੱਥੇ ਵਿਦਿਆਰਥੀਆਂ ਨੇ ਧਰਨਾ ਇਸ ਲਈ ਲਾਇਆ ਕਿਉਂਕਿ 2 ਮਹੀਨੇ ਪਹਿਲਾਂ ਬਦਲੀ ਹੋ ਕੇ ਆਈ ਅਧਿਆਪਕਾ ਵੱਲੋਂ ਉਹਨਾਂ ਨੂੰ ਇੰਨਾ ਪਰੇਸ਼ਾਨ ਕੀਤਾ ਗਿਆ ਕਿ ਉਹ ਧਰਨਾ ਲਗਾਉਣ ਨੂੰ ਮਜਬੂਰ ਹੋ ਗਏ। ਵਿਦਿਆਰਥੀਆਂ ਦਾ ਇਲਜ਼ਾਮ ਹੈ ਕਿ ਜਦੋਂ ਦੀ ਸਕੂਲ ਦੇ ਵਿੱਚ ਹਿੰਦੀ ਵਿਸ਼ੇ ਦੀ ਅਧਿਆਪਕਾ ਆਈ ਹੈ, ਉਦੋਂ ਤੋਂ ਨਿੱਤ ਸਕੂਲ ਦੇ ਵਿੱਚ ਲੜਾਈ ਵੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ।
ਜਦੋਂ ਦੀ ਸਕੂਲ ਚ ਵੜੀ ਹੈ, ਤਿੰਨ ਚਾਰ ਵਾਰੀ ਪੁਲਿਸ ਬੁਲਾਤੀ, ਹਰ ਤੀਜੇ ਦਿਨ ਪੁਲਿਸ ਬੁਲਾਈ ਰੱਖਦੀ। ਇਹ ਕਿਉਂ ਕਰਦੀ ਹੈ? ਸਾਰੇ ਸਕੂਲ ਨੂੰ ਤੰਗ ਕਰ ਰੱਖਿਆ। ਸਾਡੇ ਟੀਚਰਾਂ ਨਾਲ ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ। ਕਿਉਂ ਕੀਤਾ ਇਹਨੇ ਬੁਰਾ ਹਾਲ? ਅਸੀਂ ਨਹੀਂ ਰੱਖਣਾ ਚਾਹੁੰਦੇ ਇਹਨੂੰ ਸਕੂਲ 'ਚ।
ਰੋਜ਼ ਨਾ ਰੋਜ਼ ਟੀਚਰਸ ਨਾਲ ਬੇਫਾਲਤੂ ਲੜਾਈ ਕਰਦੇ ਹੈ, ਠੀਕ ਹੈ, ਸਾਡੇ ਨਾਲ ਬੋਲਦੇ ਹੈ, ਠੀਕ ਹੈ, ਬੇਫਾਲਤੂ ਐਵੇਂ ਉਲਟ ਸ਼ਬਦ ਦੇ ਯੂਜ਼ ਕਰਦੇ ਹੈ। ਇਹ ਸਿਚੁਏਸ਼ਨ ਬਹੁਤ ਮਾੜੀ ਹੈ। ਸੋ ਅਸੀਂ ਤਾਂ ਇਹ ਕਹਿਣਾ ਚਾਹਾਂਗੇ, ਸਕੂਲ 'ਚ ਟੀਚਰ ਨੂੰ ਬਸ ਕੱਢਿਆ ਜਾਵੇ।
ਉਧਰ ਜਿਸ ਅਧਿਆਪਕਾ ਤੇ ਇਲਜ਼ਾਮ ਲੱਗ ਰਹੇ ਨੇ, ਉਸ ਵੱਲੋਂ ਆਪਣੇ ਖਿਲਾਫ ਲੱਗੇ ਧਰਨੇ ਨੂੰ ਲੈ ਕੇ ਮੁੜ ਹੰਗਾਮਾ ਕੀਤਾ ਗਿਆ, ਜਿਸ ਕਾਰਨ ਮੌਕੇ ਤੇ ਪੁਲਿਸ ਸੱਦਣੀ ਪਈ। ਅਧਿਆਪਕਾ ਨੇ ਉਲਟਾ ਸਕੂਲ ਪ੍ਰਿੰਸੀਪਲ ਤੇ ਸਿੱਖਿਆ ਵਿਭਾਗ ਤੇ ਉਸ ਨੂੰ ਤੰਗ ਕਰਨ ਦੇ ਇਲਜ਼ਾਮ ਲਗਾਏ।
ਮੇਰੇ ਤੇ ਇੰਨੀ ਕਾਰਵਾਈਆਂ ਡਿਪਾਰਟਮੈਂਟ ਨੇ ਕਰ ਦਿੱਤੀਆਂ, ਇੰਨੀ ਜ਼ਿਆਦਾ ਡਿਪਾਰਟਮੈਂਟ ਨੇ ਕਾਰਵਾਈਆਂ ਕਰ ਦਿੱਤੀਆਂ, ਈਵਨ ਕਿ ਵਲਗੈਰਿਟੀ ਵੀ ਮੈਂ ਫੇਸ ਕੀਤੀ ਹੋਈ ਹੈ। ਇਹ ਮੌਜੂਦਾ ਇੱਥੋਂ ਦੇ ਜਿਹੜੇ ਡੀਓ ਨੇ, ਜਿਹੜੇ ਵਾਰੀ-ਵਾਰ ਬਦਲ ਜਾਂਦੇ ਨੇ, ਔਰ ਜਾਂ ਜੋ ਪੜਤਾਲੀਆ ਅਫਸਰ ਨੇ, ਇਹ ਉਹਨਾਂ ਦੇ ਸਭ ਕਾਰਨਾਮੇ ਨੇ ਕਿ ਉਹ ਇਹ ਚੀਜ਼ਾਂ ਕਿਉਂ ਮੇਰੇ ਅਗੇਂਸਟ ਲਿਖ ਲਿਖ ਕੇ ਦੇ ਰਿਹਾ। ਹਜੇ ਵੀ ਸਾਡਾ ਅੰਡਰ ਪ੍ਰੋਸੈਸ ਕੰਮ ਚੱਲ ਰਿਹਾ, ਪਰਸੋਂ ਵੀ ਇਨਕੁਆਇਰੀ। ਫਿਜ਼ੀਕਲੀ ਹਰਾਸਮੈਂਟ ਤੋਂ ਆਬਵੀਅਸ ਹੈ।
ਦੂਜੇ ਪਾਸੇ ਸਕੂਲ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਹਨਾਂ ਦੀ ਮਜਬੂਰੀ ਬਣ ਗਈ ਅਧਿਆਪਕਾ ਦੀ ਸ਼ਿਕਾਇਤ ਕਰਨਾ, ਕਿਉਂਕਿ ਸਕੂਲ ਦੇ ਸਟਾਫ ਤੋਂ ਲੈ ਕੇ ਸਾਰੇ ਬੱਚੇ ਇਸ ਅਧਿਆਪਕ ਦੇ ਰਵੱਈਏ ਤੋਂ ਪਰੇਸ਼ਾਨ ਨੇ। ਇਸ ਮਾਮਲੇ ਦੇ ਵਿੱਚ ਪੜਤਾਲੀਆ ਅਫਸਰ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ, ਜਿਸ ਦੀ ਜਾਂਚ ਮਗਰੋਂ ਤੇ ਪਿੰਡ ਦੇ ਸਰਪੰਚ ਵੱਲੋਂ ਕੀਤੀ ਮੰਗ ਦੇ ਆਧਾਰ ਤੇ ਇਹ ਬਦਲੀ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਪਹਿਲਾਂ ਵੀ ਇਸ ਅਧਿਆਪਕਾ ਦੀ ਕਈ ਵਾਰ ਬਦਲੀ ਹੋ ਚੁੱਕੀ ਹੈ।
ਤੁਸੀਂ ਐਂ ਅੰਦਾਜ਼ਾ ਲਓ ਵੀ 17ਵਾਂ ਸਕੂਲ ਹੈ। ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ ਗਲਤ ਗੱਲ ਹੈ। ਤੁਸੀਂ ਸਾਰਾ ਸਟਾਫ ਬੈਠਾ, ਸਾਰੇ ਸਟਾਫ ਦੀ ਇੰਟਰਵਿਊ ਲੈ ਲਓ ਵੀ ਜੇ ਮੇਰੇ ਵੱਲੋਂ ਕੁਝ ਕਿਹਾ ਗਿਆ ਤਾਂ। ਮੰਨ ਲਓ ਵੀ 17 ਸਕੂਲਾਂ ਦੇ ਬਦਲੀਆਂ ਹੋਈਆਂ, ਇਹਦਾ ਮਤਲਬ ਸਾਰਾ ਸਟਾਫ ਗਲਤ ਸੀ? ਗਲਤੀ ਇਹਨਾਂ ਦੀ ਸਾਰੀ, ਮਤਲਬ ਉਹਨਾਂ ਅਸਲ ਦੇ ਵਿੱਚ ਤਾਂ ਮੈਂਟਲੀ ਅਪਸੈਟ ਹੈ।
ਮੈਨੂੰ ਤਾਂ ਜੋ ਡਾਇਰੈਕਸ਼ਨ ਸੀ, ਜੋ ਸਥਿਤੀ ਸੀ, ਮਾਨਯੋਗ ਡੀਓ ਸਾਹਿਬ ਦੇ ਮੈਂ ਧਿਆਨ ਵਿੱਚ ਲਿਆਂਦਾ ਕਿ this is the situation. ਧਰਨਾ ਦਿੱਤਾ ਪਿੰਡ ਵਾਲਿਆਂ ਨੇ ਤੇ ਸਰਪੰਚ ਸਾਹਿਬ ਦਾ ਜਿਹੜਾ ਰਵੱਈਆ ਸੀ, ਉਹ ਬੜਾ ਅਬਰਪਟ ਸੀ ਤੇ ਉਹ ਕਹਿੰਦੇ ਵੀ ਅਸੀਂ ਉਨੀ ਦੇਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਬਦਲੀ ਨਹੀਂ ਹੋ ਜਾਂਦੀ। ਤੇ ਮਹਿਕਮੇ ਨੇ ਆ ਬਦਲੀ ਕਰਤੀ ਜੀ। ਤੇ ਹੁਣ ਅਸੀਂ ਮਤਲਬ ਧਰਨਾ ਜਿਹੜਾ, ਮੈਂ ਬੇਨਤੀ ਕਰਾਂਗਾ ਸਰਪੰਚ ਸਾਹਿਬ ਨੂੰ ਕਿ ਉਹ ਚੁੱਕ ਦੇਣ ਜੀ, ਉਹ ਚੁੱਕ ਦੇਣਗੇ ਜੀ। ਬਾਕੀ ਤਾਂ ਮਹਿਕਮੇ ਨੇ ਕਰਨਾ ਜੀ, ਜੋ ਵੀ ਇਹਨਾਂ ਦੇ ਹੈਗਾ ਜੀ, ਇਨਕੁਆਇਰੀ ਚ ਹੋ ਚੁੱਕਾ ਜੀ।
ਫਿਲਹਾਲ ਇਸ ਮਾਮਲੇ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਫੌਰੀ ਪ੍ਰਭਾਵ ਨਾਲ ਅਧਿਆਪਕਾ ਦੀ ਬਦਲੀ ਤਾਂ ਕਰ ਦਿੱਤੀ ਗਈ ਹੈ, ਪਰ ਅਧਿਆਪਕਾ ਦੀ ਵਾਰ-ਵਾਰ ਬਦਲੀ ਕੀਤਾ ਜਾਣਾ ਇਸ ਸਮੱਸਿਆ ਦਾ ਕੋਈ ਹੱਲ ਨਹੀਂ। ਨੂੰ ਵੀ ਜਾਣਿਆ ਜਾਵੇ ਤੇ ਜੇ ਉਸ ਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ ਤਾਂ ਉਸ ਦਾ ਹੱਲ ਵੀ ਕੱਢਿਆ ਜਾਵੇ, ਤਾਂ ਜੋ ਮੁੜ ਅਜਿਹੀ ਪਰੇਸ਼ਾਨੀ ਨਾ ਸਾਹਮਣੇ ਆਵੇ। ਪੀਟੀਸੀ ਨਿਊਜ਼ ਲਈ ਬੱਲੂ।